ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਦਾ ਇਲੈਕਸ਼ਨ ਕੰਪਲੀਟ ਹੋ ਗਿਆ ਅਤੇ ਉਸ ਦੇ ਵਿੱਚ ਤੁਸੀਂ ਵੇਖ ਰਹੇ ਹੋ ਸੀਪੀ ਰਾਧਾ ਕ੍ਰਿਸ਼ਨਨ, ਜੋ ਮਹਾਰਾਸ਼ਟਰ ਦੇ ਗਵਰਨਰ ਸੀ, ਉਹ ਸਾਡੇ ਦੇਸ਼ ਦੇ ਨਵੇਂ ਉਪ ਰਾਸ਼ਟਰਪਤੀ ਬਣੇ ਨੇ। ਲੇਕਿਨ ਇਹ ਸ਼ਾਰਟ ਉਸ ਜੋ ਹੈ ਨਿਯੁਕਤੀ ਕਰਕੇ ਨਹੀਂ ਹੈ, ਸਗੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਇਲੈਕਸ਼ਨ ਦੇ ਵਿੱਚ ਜੋ ਟੋਟਲ ਪੰਦਰਾਂ ਇਸ ਤਰ੍ਹਾਂ ਦੇ ਐਮਪੀ ਸਨ ਜਿਨ੍ਹਾਂ ਦੇ ਵੋਟ ਨੂੰ ਇਨਵੈਲਿਡ ਜੋ ਹੈ ਉਹ ਘੋਸ਼ਿਤ ਕੀਤਾ ਗਿਆ। ਬਈ ਮੈਂ ਇਹ ਸੋਚ ਕੇ ਬੜਾ ਹੈਰਾਨ ਸੀ ਕਿ ਜਦੋਂ ਇਲੈਕਸ਼ਨ ਹੁੰਦਾ ਹੈ ਲੋਕ ਸਭਾ ਦਾ ਜਾਂ ਵਿਧਾਨ ਸਭਾ ਦਾ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕਿੰਨੇ ਸਾਰੇ ਕੈਂਪੇਨ ਚਲਾਉਂਦਾ ਹੈ ਕਿ ਬਈ ਲੋਕਾਂ ਨੂੰ ਸਹੀ ਤਰੀਕੇ ਨਾਲ ਈਵੀਐਮ ਤੇ ਵੋਟ ਕਰਨੀ ਆ ਜਾਵੇ, ਜਾਂ ਪਾਰਟੀਆਂ ਵੀ ਇਸ ਤਰ੍ਹਾਂ ਦੀ ਕੈਂਪੇਨ ਚਲਾਉਂਦੀਆਂ ਨੇ ਆਪਣੇ ਜੋ ਹੈ ਵੋਟ ਬੈਂਕ ਨੂੰ ਸਹੀ ਜੋ ਹੈ ਵੋਟ ਜੋ ਹੈ ਉੱਥੇ ਉਹ ਕਾਸਟ ਕਰਕੇ ਆਉਣ, ਜਾਂ ਫਿਰ ਕਈ ਸਾਰੇ ਬ੍ਰਾਂਡ ਐਂਬੈਸਡਰ ਬਣਾਏ ਜਾਂਦੇ ਨੇ। ਲੇਕਿਨ ਵਾਈਸ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਜਾਂ ਫਿਰ ਪ੍ਰੈਜ਼ੀਡੈਂਟ ਇਲੈਕਸ਼ਨ ਜਾਂ ਰਾਜ ਸਭਾ ਦੇ ਇਲੈਕਸ਼ਨ ਦੇ ਵਿੱਚ ਕਈ ਵਾਰ ਵੇਖਣ ਨੂੰ ਮਿਲਦਾ ਹੈ ਕਿ ਵੋਟ ਹੀ ਜੋ ਹੈ ਇਹ ਗਲਤ, ਇਨਵੈਲਿਡ ਹੋ ਗਏ ਨੇ। ਹੁਣ ਦੋਸਤੋ, ਇਹ ਇਨਵੈਲਿਡ ਜੋ ਹੈ ਕਿਉਂ ਹੁੰਦੇ ਨੇ? ਹੋ ਸਕਦਾ ਇਹਦੇ ਪਿੱਛੇ ਕੁਝ ਰਾਜਨੀਤਿਕ ਕਾਰਨ ਹੋਣ, ਹੋ ਸਕਦਾ ਆਪਣੇ ਆਪ ਹੀ ਗਲਤ ਕਰ ਦਿੰਦੇ ਹੋਣ, ਜਾਂ ਫਿਰ ਇਹ ਮੰਨਿਆ ਜਾਂਦਾ ਹੈ ਕਿ ਉਹਨਾਂ ਨੂੰ ਵੋਟ ਕਰਨਾ ਹੀ ਨਹੀਂ ਆਉਂਦਾ, ਕਿਉਂਕਿ ਵਾਈਸ ਪ੍ਰੈਜ਼ੀਡੈਂਟ ਦਾ ਇਲੈਕਸ਼ਨ ਆਮ ਇਲੈਕਸ਼ਨ ਦੀ ਤਰ੍ਹਾਂ ਨਹੀਂ ਹੁੰਦਾ। ਸਗੋਂ ਦੋਸਤੋ, ਇਹ ਇਲੈਕਸ਼ਨ ਜਿਹਨੂੰ ਅਸੀਂ ਸਿੰਗਲ ਟਰਾਂਸਫਰੇਬਲ ਵੋਟ ਸਿਸਟਮ ਬੋਲਦੇ ਹਾਂ, ਜਿਸ ਦੇ ਰਾਹੀਂ ਅਸੀਂ ਵੇਖਦੇ ਹਾਂ ਕਿ ਭਾਰਤ ਦੇ ਵਿੱਚ ਰਾਸ਼ਟਰਪਤੀ ਦਾ ਇਲੈਕਸ਼ਨ, ਰਾਜ ਸਭਾ ਦਾ ਇਲੈਕਸ਼ਨ ਅਤੇ ਵਾਈਸ ਪ੍ਰੈਜ਼ੀਡੈਂਟ ਦਾ ਇਲੈਕਸ਼ਨ ਕੰਡਕਟ ਕਰਿਆ ਜਾਂਦਾ ਹੈ, ਅਤੇ ਇਹ ਪ੍ਰੋਸੀਜਰ ਅਸੀਂ ਆਇਰਲੈਂਡ ਤੋਂ ਲਿਆ ਸੀ। ਹਾਲਾਂਕਿ ਇਸ ਪ੍ਰੋਸੀਜਰ ਦਾ ਪਹਿਲੀ ਵਾਰ ਇਸਤੇਮਾਲ ਅਠਾਰਾਂ ਸੌ ਛਪੰਜਾ ਦੇ ਵਿੱਚ ਡੈਨਮਾਰਕ ਦੇ ਵਿੱਚ ਕੀਤਾ ਗਿਆ। ਇਸ ਦੇ ਵਿੱਚ ਤੁਸੀਂ ਸਿਰਫ ਇੱਕ ਵਿਅਕਤੀ ਨੂੰ ਵੋਟ ਕਰਨ ਦੀ ਬਜਾਏ ਪ੍ਰੈਫਰੈਂਸ ਦਿੰਦੇ ਹੋ ਕਿ ਬਈ ਤੁਹਾਨੂੰ ਜ਼ਿਆਦਾ ਸੀਪੀ ਰਾਧਾ ਕ੍ਰਿਸ਼ਨ ਪਸੰਦ ਹੈ ਤਾਂ ਉਸ ਦੇ ਉੱਪਰ ਇੱਕ ਨੰਬਰ ਲਾ ਦੋਗੇ ਪਹਿਲੀ ਟਿਕ, ਅਤੇ ਫਿਰ ਤੁਹਾਨੂੰ ਬੀ ਸੁਦਰਸ਼ਨ ਰੈਡੀ ਪਸੰਦ ਹੈ ਤਾਂ ਉਹਦੇ ਉੱਪਰ ਦੋ ਨੰਬਰ ਲਗਾ ਦੋਗੇ। ਤਾਂ ਦੋਸਤੋ, ਉਸ ਤਰੀਕੇ ਨਾਲ ਜਿਹਨੂੰ ਪੰਜਾਹ ਪਰਸੈਂਟ ਤੋਂ ਜ਼ਿਆਦਾ ਵੋਟ ਆ ਜਾਂਦੇ ਨੇ ਤਾਂ ਉਸ ਨੂੰ ਜੋ ਹੈ ਰਾਸ਼ ਉਪ ਰਾਸ਼ਟਰਪਤੀ ਚੁਣ ਲਿਆ ਜਾਂਦਾ ਹੈ ਜਾਂ ਰਾਸ਼ਟਰਪਤੀ ਚੁਣ ਲਿਆ ਜਾਂਦਾ ਹੈ। ਮੰਨ ਲਓ ਦੋ ਤੋਂ ਜ਼ਿਆਦਾ ਕੈਂਡੀਡੇਟ ਨੇ ਅਤੇ ਕਿਸੇ ਨੂੰ ਵੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਵੋਟ ਨਹੀਂ ਆਏ, ਤਾਂ ਦੋਸਤੋ ਜੋ ਸਭ ਤੋਂ ਲਾਸਟ, ਜੋ ਸਭ ਤੋਂ ਘੱਟ ਵੋਟਾਂ ਵਾਲਾ ਜੋ ਉੱਥੇ ਕੈਂਡੀਡੇਟ ਹੈ ਉਸ ਨੂੰ ਐਲੀਮੀਨੇਟ ਕਰ ਦਿੱਤਾ ਜਾਏਗਾ ਅਤੇ ਉਸ ਦੀ ਸੈਕੰਡ ਪ੍ਰੈਫਰੈਂਸ ਫਰਸਟ ਪ੍ਰੈਫਰੈਂਸ ਦੇ ਵਿੱਚ ਬਦਲਤੀ ਜਾਏਗੀ ਅਤੇ ਫਿਰ ਦੇਖਿਆ ਜਾਏਗਾ ਕਿ ਕਿਸੇ ਦੇ ਪੰਜਾਹ ਪਰਸੈਂਟ ਬਣ ਰਹੇ ਜਾਂ ਨਹੀਂ ਬਣ ਰਹੇ। ਤਾਂ ਕੱਲ ਦੋ ਹੈ ਇਹ ਦੋ ਕੈਂਡੀਡੇਟ ਸਨ ਅਤੇ ਪੰਦਰਾਂ ਜੋ ਹੈ ਵੋਟਸ ਇਨਵੈਲਿਡ ਕਰਾਰ ਦਿੱਤੇ ਗਏ। ਤਾਂ ਸੋਚਣ ਦੀ ਗੱਲ ਹੈ ਕਿ ਬਈ ਇੱਕ ਸੌ ਪੰਤਾਲੀ ਕਰੋੜ ਦੇ ਦੇਸ਼ ਦੇ ਵਿੱਚ ਜੋ ਹੈ ਜਦੋਂ ਕਰੋੜਾਂ ਲੋਕ, ਸੌ ਕਰੋੜ ਤੋਂ ਜ਼ਿਆਦਾ ਲੋਕ ਵੋਟ ਕਰਦੇ ਨੇ, ਇੰਨਾ ਤਾਮਝਾਮ ਕਰਿਆ ਜਾਂਦਾ, ਇਹ ਤਾਂ ਬੜਾ ਈਜ਼ੀ ਸੀ। ਸੱਤ ਸੌ ਇਕਿਆਸੀ ਜੋ ਹੈ ਟੋਟਲ ਵੋਟਾਂ ਪੈਣੀਆਂ ਸੀ, ਤਾਂ ਇਹਨਾਂ ਦੀ ਤਾਂ ਐਟਲੀਸਟ ਟ੍ਰੇਨਿੰਗ ਹੋਣੀ ਚਾਹੀਦੀ ਹੈ, ਕਿਉਂਕਿ ਕਿਹਾ ਗਿਆ ਕਿ ਕਿਸੇ ਨੇ ਜੋ ਹੈ ਬਈ ਇੱਕ ਨੰਬਰ ਲਿਖਤਾ, ਦੋ ਨੰਬਰ ਨਹੀਂ ਲਿਖਿਆ, ਕਿਸੇ ਨੇ ਇੱਕੋ ਕੈਂਡੀਡੇਟ ਉੱਪਰ ਇੱਕ ਦੋ ਲਿਖਤਾ, ਕਿਸੇ ਨੇ ਕੁਝ ਗਲਤੀ ਕਰਤੀ, ਕਿਸੇ ਨੇ ਇਹ ਗਲਤੀ, ਕਿਸੇ ਨੇ ਉਹ ਗਲਤ। ਤਾਂ ਮਤਲਬ ਐਟਲੀਸਟ ਜੋ ਹੈ ਬਈ ਭਾਰਤ ਜੋ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਉਸ ਦੇ ਐਮਪੀਸ ਤੋਂ ਇਹ ਗਲਤੀ ਜੋ ਹੈ ਨਹੀਂ ਹੋਣੀ ਚਾਹੀਦੀ। ਤਾਂ ਦੋਸਤੋ, ਇਹ ਸੀ ਅੱਜ ਦਾ ਸਾਡਾ ਸ਼ਾਰਟ। ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਵੇਗਾ ਅਤੇ ਤੁਸੀਂ ਵੀ ਜ਼ਰੂਰ ਦੱਸੋ ਮੈਨੂੰ ਕਿ ਤੁਹਾਨੂੰ ਕੀ ਲੱਗਦਾ ਹੈ ਯਾਰ ਕਿ ਇੰਨਾ ਵੱਡਾ ਜੋ ਪਾਰਲੀਮੈਂਟ, ਮਤਲਬ ਦੁਨੀਆ ਦੀ ਇੰਨੀ ਵੱਡੀ ਡੈਮੋਕ੍ਰੇਸੀ, ਕਿ ਉੱਥੇ ਜੇ ਪੰਦਰਾਂ ਲੋਕ ਗਲਤ ਵੋਟ ਕਰ ਰਹੇ ਨੇ ਤਾਂ ਇਸ ਨਾਲ ਸਾਡਾ ਸੰਦੇਸ਼ ਜਾਂ ਜੋ ਸਾਡੀ ਜੋ ਇਮੇਜ ਹੈ ਦੁਨੀਆ ਵਿੱਚ ਕੀ ਜਾਂਦੀ ਹੈ? ਤੁਹਾਨੂੰ ਕੀ ਲੱਗਦਾ ਮੈਨੂੰ ਕਮੈਂਟ ਬਾਕਸ ਜ਼ਰੂਰ ਦੱਸਣਾ। ਧੰਨਵਾਦ।